ਹਾਂਜੀ, ਹੁਣ ਆਪਣੇ ਕੋਲ ਇੱਕ ਇਹ ਸਲਵਾਰ ਆ, ਇਹਦੀ ਸਲਵਾਰ ਦੀ ਲੈਂਥ ਹੈਗੀ ਆ ਚਾਲੀ, ਚਾਲੀ ਲੈਂਥ ਦੀ ਸਲਵਾਰ ਆ। ਤੇ ਇਹ ਜੇਕਰ ਆਪਾਂ ਸਲਵਾਰ ਪੌਂਚਾ ਨਾਲੋਂ ਬੈਲਟ, ਵਰਦੇ ਨਾਲੋਂ ਪੌਂਚਾ ਤੇ ਬੈਲਟ ਲਾਉਂਦੇ ਆ ਤੇ ਅੱਗੋਂ ਕੁੰਦੇ ਕੱਟਦੇ ਆ ਤੇ ਠੀਕ ਠੀਕ ਸਲਵਾਰ ਬਣਨੀ ਆ। ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਹੈਵੀ ਕਰਨ ਲਈ ਕੀ ਕਰ ਸਕਦੇ ਆ? ਠੀਕ ਆ, ਅਠਤਾਲੀ ਆਪਾਂ ਨੂੰ ਚਾਹੀਦਾ ਪੂਰਾ ਪੂਰੀ ਆ। ਠੀਕ ਆ, ਥੋੜ੍ਹਾ ਜਿਹਾ ਹੈਵੀ ਕਰਨ ਲਈ ਆਪਾਂ ਹੁਣ ਕੀ ਕਰਨਾ, ਇੱਧਰੋਂ ਆਪਾਂ ਅੱਠ ਇੰਚ ਤਹਿ ਲਗਾਉਣੀ ਆ, ਸੋਲਾਂ ਇੰਚ ਟੋਟਲ ਤਹਿ ਕਿੰਨੀ ਲਾਉਣੀ ਆ, ਸੋਲਾਂ ਇੰਚ ਅੱਠ। ਠੀਕ ਹੈ, ਜਿੰਨੀ ਆਪਾਂ ਨੂੰ ਬੈਲਟ ਚਾਹੀਦੀ ਆ ਆਪਾਂ ਓਨੀ ਤਹਿ ਲਗਾਉਣੀ ਇਹਦੀ। ਠੀਕ ਆ, ਇਹਦੇ ਵਿੱਚ ਇੱਕ ਵੀ ਥੋੜ੍ਹਾ ਵੀ ਮਾਸਾ ਵੀ ਕੱਪੜਾ ਜਿਹੜਾ ਵਾ, ਥੋੜ੍ਹਾ ਜਿਹਾ ਵੀ ਕੱਪੜਾ ਵੇਸਟ ਨਹੀਂ ਹੋਣਾ। ਨਾਲੇ ਤਾਂ ਕੱਪੜਾ ਨਹੀਂ ਵੇਸਟ ਹੋਣਾ, ਨਾਲੇ ਸਾਡੀ ਸਲਵਾਰ ਜਿਹੜੀ ਆ ਉਹ ਥੋੜ੍ਹੀ ਖੁੱਲ੍ਹੀ ਬਣ ਜੂਗੀ। ਸੋ ਆਪਾਂ ਨੂੰ ਕਿੰਨੀ ਚਾਹੀਦੀ ਆ, ਛੱਤੀ, ਠੀਕ ਹੈ, ਚਾਲੀ ਲੈਂਥ ਹੈ ਨਾ, ਛੱਤੀ। ਆਪਾਂ ਇੱਥੋਂ ਵੇਖੋ ਛੱਤੀ ਤੇ ਛੱਤੀ, ਕਿਹੜੇ ਵਾਲੇ ਪਾਸਿਓਂ ਕੀਤਾ, ਜਿੱਧਰੋਂ ਕੱਪੜਾ ਓਪਨ ਆ। ਆਹ ਦੇਖੋ ਜਿੱਧਰੋਂ ਕੱਪੜਾ ਓਪਨ ਆ, ਠੀਕ ਆ, ਉਧਰੋਂ ਆਪਾਂ ਛੱਤੀ ਕੀਤਾ। ਠੀਕ ਆ, ਇਹਨੂੰ ਸਟ੍ਰੇਟ ਲਾਈਨ ਮਾਰੀ, ਠੀਕ, ਇਹਨੂੰ ਆਪਾਂ ਕਰ ਲਿਆ ਕੱਟ। ਸਭ ਤੋਂ ਪਹਿਲਾਂ ਆਪਾਂ ਸਿਰਫ ਇਹੀ ਕੱਟ ਕੀਤਾ। ਇਹ ਆਪਾਂ ਕੀ ਕੀਤਾ, ਆਪਾਂ ਬੈਲਟ ਲਾ ਲਈ ਹੈ। ਠੀਕ ਹੈ, ਬੈਲਟ ਲਾ ਕੇ ਇਹ ਆਪਾਂ ਨੂੰ ਚੌਵੀ ਇੰਚ ਆਪਣੀ ਪੂਰੀ ਪੂਰੀ ਬੈਲਟ ਜਿਹੜੀ ਆ ਉਹ ਹੋ ਗਈ। ਠੀਕ ਆ, ਅੱਠ ਇੰਚ ਬੈਲਟ ਆਪਣੀ ਹੋ ਗਈ ਇੱਧਰ ਨੂੰ ਤੇ ਲੰਬੀ ਵੀ ਹੋ ਗਈ। ਠੀਕ ਆ, ਆਪਾਂ ਨੂੰ ਬੈਲਟ ਕਿੰਨੀ ਚਾਹੀਦੀ ਆ, ਚੌਵੀ ਇੰਚ। ਠੀਕ ਹੈ, ਟੋਟਲ ਬੈਲਟ ਚੌਵੀ ਇੰਚ ਚਾਹੀਦੀ ਹੈ। ਥੋੜ੍ਹਾ ਜਿਹਾ ਕੱਪੜਾ ਵੱਧ ਹੈ, ਆਪਾਂ ਲਾ ਦੇਣਾ ਵਾ। ਠੀਕ ਹੈ, ਇਹਦੇ ਵਿੱਚ ਮੈਂ ਬਸ ਤੁਹਾਨੂੰ ਇਹੀ ਦੱਸਣਾ ਕਿ ਇਹ ਸਲਵਾਰ ਤੁਸੀਂ ਕਿੱਦਾਂ ਖੁੱਲ੍ਹੀ ਕਰ ਸਕਦੇ ਆ। ਠੀਕ ਹੈ, ਦੋ ਕੱਪੜਾ ਵੀ ਪੂਰਾ ਆ, ਸਲਵਾਰ ਖੁੱਲ੍ਹੀ ਕਰਨੀ ਆਪਾਂ। ਫਿਰ ਇਹਨੂੰ ਇਹ ਜਿਹੜੇ ਆਪਾਂ ਅੱਠ ਇੰਚ ਤਹਿ ਲਾਈ, ਇਹਨੂੰ ਪਿੱਛੇ ਲੈ ਜਾਣਾ ਛੇ ਇੰਚ ਤੇ। ਲੈ ਗਏ ਪਿੱਛੇ ਛੇ ਇੰਚ ਤੇ। ਠੀਕ ਹੈ, ਸੱਤ ਪਹੁੰਚਾ ਆ, ਛੇ ਇੰਚ ਬਹੁਤ ਆ। ਠੀਕ ਆ, ਛੇ ਤੇ ਲੈ ਗਏ। ਇੱਥੋਂ ਆਪਾਂ ਲਗਾ ਕੇ ਕੱਟ, ਕਿਉਂਕਿ ਸੀਨ ਆਪਾਂ ਸ਼ੋਅ ਕਰ ਦੇਣੀ ਆ, ਬਸ ਕਟਿੰਗ ਨਹੀਂ ਕਰਨੀ। ਠੀਕ ਹੈ, ਛੇ ਕਰਕੇ ਆਪਾਂ ਨੂੰ ਅੱਗੋਂ ਕਿੰਨਾ ਚਾਹੀਦਾ ਵਾ, ਤਿੰਨ ਬਹੁਤ ਆ, ਤਿੰਨ ਸੱਤ ਆਪਾਂ ਢਾਈ ਵੀ ਬਹੁਤ ਆ, ਤਿੰਨ। ਠੀਕ ਆ, ਤਿੰਨ ਕਰਕੇ ਹੁਣ ਵੈਸੇ ਆਪਾਂ ਆਸਨ ਕਿੰਨਾ ਰੱਖਦੇ ਆ, ਬਾਰਾਂ ਇੰਚ। ਇਹਦਾ ਆਪਾਂ ਆਸਨ ਪੂਰਾ ਪੂਰਾ ਹੀ ਰੱਖਣਾ, ਜਿੰਨਾ ਆਪਾਂ ਨੂੰ ਚਾਹੀਦਾ ਉਨਾ ਆਪਾਂ ਇੱਧਰੋਂ ਆਸਨ ਰੱਖ ਲੈਣਾ। ਠੀਕ ਹੈ, ਦਸ। ਠੀਕ ਆ, ਦਸ ਤੋਂ ਆਪਾਂ ਕਿੰਨਾ ਕਰਨਾ, ਉੱਧਰ ਆਪਾਂ ਕਿੰਨਾ ਕੀਤਾ, ਤਿੰਨ।
ਠੀਕ ਆ, ਤਿੰਨ। ਹੁਣ ਅੱਗੇ ਆਪਾਂ ਕਰਨਾ ਛੱਤੀ, ਇੱਥੋਂ ਕਰਿਓ ਛੱਤੀ, ਦਿਖਾਓ ਛੱਤੀ ਅੱਗੇ ਲੈ ਜਾਓ ਨਾ, ਇੱਥੇ ਲਾਸਟ ਇੱਥੇ ਛੱਤੀ ਆਉਣਾ ਚਾਹੀਦਾ, ਇੱਥੇ ਇੱਥੇ, ਠੀਕ ਆ, ਇੱਥੇ ਛੱਤੀ। ਸੋ ਆਪਾਂ ਇੱਥੇ ਨਿਸ਼ਾਨੀ ਲਗਾ ਹੁਣ ਇਹ ਇੰਚ ਤੇ ਕਰਨੀ ਜ਼ਰੂਰੀ, ਠੀਕ ਹੈ। ਇੱਥੋਂ ਆਪਾਂ ਆਸਨ ਕਿੰਨਾ ਰੱਖਿਆ ਹੁਣ? ਦਸ। ਵੈਸੇ ਆਪਾਂ ਆਸਨ ਰੱਖਦੇ ਹਾਂ ਬਾਰਾਂ, ਹੁਣ ਆਪਾਂ ਆਸਨ ਰੱਖਿਆ ਦਸ। ਥੋੜੀ ਤੁਹਾਨੂੰ ਆਈ, ਠੀਕ ਹੈ। ਇਹਨੂੰ ਆਪਾਂ ਆਪਸ 'ਚ ਮੈਚ ਕਰ ਦੇਣਾ, ਠੀਕ ਹੈ। ਠੀਕ ਹੈ, ਇਹ ਆਪਾਂ ਕੱਪੜਾ ਨਾਲੋਂ ਲਾ ਦੇਣਾ। ਇਹ ਕੀ ਹੋ ਗਿਆ? ਇੱਕ ਪੌਂਚੇ ਦੀ ਲੀਰ ਹੋ ਗਈ, ਠੀਕ ਹੈ। ਦੇਖਿਓ ਕਿ ਬਿਨਾਂ ਕੱਪੜਾ ਵੇਸਟਿੰਗ ਸਾਰੀ ਦੀ ਸਾਰੀ ਸਲਵਾਰ ਸਾਡੀ ਲੀਰ ਵਿੱਚੋਂ ਕੋਈ ਐਕਸਟਰਾ ਨਹੀਂ ਨਿਕਲਣੀ, ਸਲਵਾਰ ਸਾਡੀ ਖੁੱਲੀ ਵੀ ਬਣ ਜਾਣੀ। ਅਗਰ ਖੁੱਲੀ ਸਲਵਾਰ ਕੋਈ ਕਹਿ ਰਿਹਾ ਤਾਂ ਆਪਣੀ ਸਲਵਾਰ ਵੀ ਖੁੱਲੀ ਬਣ ਜਾਣੀ ਹੈ, ਸਾਡਾ ਕੱਪੜਾ ਵੀ ਵੇਸਟ ਨਹੀਂ ਹੋਣਾ। ਪਰ ਜੇ ਆਪਾਂ ਬਾਰਸਾਰ ਦਾ ਜੋੜ ਕੇ ਪੌਂਚੇ ਕੱਟਦੇ, ਲਾਗੋਂ ਬੈਲਟ ਕੱਟਦੇ, ਅੱਗੋਂ ਕੁੰਦੇ ਕੱਟਦੇ, ਸਾਡਾ ਕਾਫੀ ਹੱਦ ਤੱਕ ਕੱਪੜਾ ਵੀ ਖਰਾਬ ਹੋਣਾ ਸੀ ਤੇ ਸਾਡੀ ਸਲਵਾਰ ਵੀ ਪੌਂਚੇ ਵਾਲੀ ਸਟ੍ਰੇਟ ਸਲਵਾਰ ਹੀ ਬਣਨੀ ਸੀਗੀ, ਦੂਸਰੀ ਨਹੀਂ ਬਣਨੀ, ਕਿਉਂਕਿ ਸਲਵਾਰ ਦੀ ਲੈਂਥ ਬਹੁਤ ਜ਼ਿਆਦਾ ਸੀ। ਠੀਕ ਆ, ਹੁਣ ਦੇਖੋ ਜੀ, ਦੇਖੋ, ਠੀਕ ਆ, ਇਹ ਸਾਡੇ ਹੋ ਗਏ ਕੁੰਡੇ ਦੋਨੋਂ ਸਾਈਡ, ਪੌਂਚਾ ਵੀ ਹੋ ਗਿਆ, ਸਲਵਾਰ ਕਿੰਨੀ ਖੁੱਲੀ ਹੋ ਗਈ, ਠੀਕ ਆ। ਇਹ ਸਾਡੇ ਦੂਸਰੇ ਪੌਂਚੇ ਦੀ ਲੀਰ ਵੀ ਨਿਕਲ ਆਈ, ਆ ਗਈ, ਦੂਸਰੇ ਪੌਂਚੇ ਦੀ ਲੀਰ ਵੀ ਹੋ ਗਈ, ਇੱਕ ਪੌਂਚੇ ਦੀ ਲੀਰ ਆਪਣੀ ਅੱਗੋਂ ਨਿਕਲ ਗਈ, ਦੂਸਰੇ ਪੌਂਚੇ ਦੀ ਲੀਰ ਵੀ ਹੋ ਗਈ ਤੇ ਸਾਡਾ ਦਸ ਇੰਚ ਆਸਣ ਵੀ ਰਹਿ ਗਿਆ। ਸੋ ਸਲਵਾਰ ਸਾਡੀ ਖੁੱਲੀ ਵੀ ਹੋ ਗਈ, ਭਾਰੀ ਵੀ ਹੋ ਗਈ ਨਾ ਸਲਵਾਰ ਥੋੜੀ, ਇੰਨੀ ਸਲਵਾਰ ਜਿਹੜੀ ਆ ਉਹ ਖੁੱਲੀ ਹੋ ਗਈ ਆ। ਵੈਸੇ ਆਪਣੀ ਇੰਨੀ ਹੀ ਬਣਨੀ ਸੀ, ਕੱਪੜਾ ਕਿਉਂਕਿ ਵੇਸਟ ਹੋ ਜਾਣਾ ਸੀਗਾ, ਸਾਰਾ ਕੁਝ ਹੋ ਗਿਆ ਨਾ। ਦੇਖੋ ਕਿ ਸਲਵਾਰ ਦੇ ਕੁੰਦੇ ਪੌਂਚੇ ਤੇ ਇਹ ਇੱਕ ਪੌਂਚੇ ਦੀ ਲੀਰ ਹੋ ਗਈ, ਸੱਤ ਇੰਚ ਪੌਂਚਾ ਤਿਆਰ ਕਰਨਾ, ਇੱਕ ਇੱਕ ਪੌਂਚੇ ਦੀ ਲੀਰ ਆ ਹੋ ਗਈ, ਠੀਕ ਹੈ, ਤੇ ਇਹ ਆਪਣੀ ਹੋ ਗਈ ਬੈਲਟ। ਡਨ। ਸਮਝ ਆਈ ਕਿ ਇਦਾਂ ਸਲਵਾਰ ਕੱਟ ਲੈਣੀ ਆ। ਇਦਾਂ ਸਲਵਾਰ ਕੱਟਣ ਨਾਲ ਸਾਡੇ ਸਲਵਾਰ ਖੁੱਲੀ ਵੀ ਬਣ ਗਈ, ਕੱਪੜਾ ਵੇਸਟ ਵੀ ਨਹੀਂ ਹੋਣਾ। ਇੰਨਾ ਕੱਪੜਾ ਵੇਸਟ ਹੋਇਆ ਬਸ, ਪੂਰਾ ਕੱਪੜੇ ਚੋਂ ਇੰਨਾ ਕੁ ਕੱਪੜਾ ਵੇਸਟ ਹੋਇਆ ਆਪਣਾ। ਇਹ ਨਹੀਂ ਕਿ ਟੋਟੇ ਕਰ ਕਰਕੇ ਨਿੱਕੇ ਨਿੱਕੇ ਹੋ ਗਏ ਕੱਪੜਾ, ਹਨਾ, ਵੇਸਟ ਹੋ ਗਿਆ, ਸਾਰਾ ਸਲਵਾਰ ਸਹੀ ਬਣ ਗਈ। Done, okay.